ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਾਰਗ ਤੇ ਚੱਲਦਿਆਂ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸਾਹਿਬ, ਪਿੰਡ ਕਮਾਲਪੁਰਾ, ਪਾਤਸ਼ਾਹੀ ਦਸਵੀਂ। ਜਦੋਂ ਗੁਰੂ ਸਾਹਿਬ ਇਸ ਸਥਾਨ ਤੇ ਆਏ ਤਾਂ ਇੱਕ ਛੋਟੀ ਜਿਹੀ ਢਾਬ ਤੇ ਦਰਖਤਾਂ ਦਾ ਝੁੰਡ ਸੀ, ਕਾਫੀ ਰਮਣੀਕ ਜਗ੍ਹਾ ਸੀ ਤੇ ਹਮੇਸ਼ਾ ਦੀ ਵਾਂਗ ਕੁਦਰਤ ਦੇ ਅੰਗ ਸੰਗ ਦਸ਼ਮੇਸ਼ ਪਿਤਾ ਜੀ ਇੱਥੇ ਰੁਕੇ ਤੇ ਰਾਏਕੋਟ ਦੇ ਹਾਕਮ ਰਾਏ ਕੱਲੇ ਦੀ ਪੁੱਤਰੀ ਕੋਟਲਾ ਨਿਹੰਗ ਖਾਨ ਦੇ ਬੇਟੇ ਆਲਮ ਖਾਨ ਨਾਲ ਵਿਆਹੀ ਹੋਈ ਸੀ। ਇਹ ਪਰਿਵਾਰ ਗੁਰੂ ਘਰ ਦਾ ਪਹਿਲੇ ਦਿਨ ਤੋਂ ਹੀ ਸ਼ਰਧਾਲੂ ਸੀ। ਆਲਮ ਖਾਨ ਦੇ ਰਾਹੀਂ ਗੁਰੂ ਸਾਹਿਬ ਦੇ ਆਉਣ ਦੀ ਖਬਰ ਰਾਏ ਕੱਲੇ ਨੂੰ ਪਹਿਲਾਂ ਹੀ ਪਹੁੰਚ ਚੁੱਕੀ ਸੀ ਤੇ ਉਹ ਸੀਲੋਆਣੀ ਪਿੰਡ ਦੇ ਬਾਹਰ ਕੈਂਪ ਲਾਈ ਬੈਠੇ ਸਨ। ਰਾਏ ਕੱਲਾ ਨੇ ਗੁਰੂ ਸਾਹਿਬ ਨੂੰ ਪਲੰਘ ਤੋਂ ਦੂਰੋਂ ਹੀ ਦੇਖ ਕੇ ਤਿੰਨ ਸੌ ਘੋੜਸਵਾਰ ਛੱਡ ਕੇ ਨੰਗੇ ਪੈਰੀ ਸ਼ਰਧਾਲੂ ਬਣ ਕੇ ਗੁਰੂ ਸਾਹਿਬ ਜੀ ਅੱਗੇ ਸੀਸ ਝੁਕਾਇਆ ਤੇ ਗੁਰੂ ਸਾਹਿਬ ਦੀ ਸੇਵਾ ਕੀਤੀ। ਇੱਥੋਂ ਹੀ ਗੁਰੂ ਸਾਹਿਬ ਪਲੰਘ ਛੱਡ ਕੇ ਘੋੜੇ ਤੇ ਸਵਾਰ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।